ਏ ਹੱਜੀ ਕਰੇ।
ਬੋਲ ਦੁਬਾਰਾ ਬੋਲ।
ਇਹ ਕੀ ਹੋਇਆ ਮੰਮੀ? ਹੈ, ਇਹ ਕੀ ਹੋਇਆ ਹੈ? ਮੰਮੀ, ਕੀ ਹੋਇਆ? ਲੋਕੀ ਕਹਿੰਦੇ ਤੂੰ ਰੋਣ ਕਾਹਤੋਂ ਲੱਗ ਪਈ ਸੀ? ਰੋਣ ਨਹੀਂ ਲੱਗੀ, ਦੱਸ ਕੀ ਹੋਇਆ ਸੀ? ਕਾਰਨ ਦੱਸ।
ਗੋਇਆ ਪੈ ਗਿਆ ਸੀ ਉੱਤੇ।
ਕਿੰਨੇ ਕਿੰਨੇ ਪਾਇਆ?
ਬੱਚੀ ਨੇ ਪੈਰ ਮਾਰ ਕੇ ਤੇ ਸਾਰਾ ਭਰਤਾ।
ਸੋ ਸਾਰੇ ਹੀ ਕਹੀ ਜਾਂਦੇ ਮਾਤਾ ਅਪਸੈਟ ਕਿਉਂ ਆ? ਅਪਸੈਟ ਸੀਗੀ ਮੰਮੀ ਤੂੰ?
ਮੈਂ ਤੇ ਕੋਈ ਨਹੀਂ।
ਗੋਹਾ ਪੈ ਗਿਆ ਸੀ ਭਰਾਵਾ। ਸੋ ਸਾ-
ਪੈਰ ਮਾਰ ਕੇ ਤੇ ਸਾਰਾ।
ਲੋਕੀ ਕਹਿੰਦੇ ਤੂੰ ਰੋਣ ਕਾਹਤੋਂ ਲੱਗ ਪਈ ਸੀ? ਰੋਣ ਨਹੀਂ ਲੱਗੀ, ਦੱਸ ਕੀ ਹੋਇਆ ਸੀ? ਕਾਰਨ ਦੱਸ।
ਗੋਇਆ ਪੈ ਗਿਆ ਸੀ ਉੱਤੇ।
ਕਿੰਨੇ ਕਿੰਨੇ ਪਾਇਆ?
ਬੱਚੀ ਨੇ ਪੈਰ ਮਾਰ ਕੇ ਤੇ ਸਾਰਾ ਭਰਤਾ।
ਸੋ ਸਾਰੇ ਹੀ ਕਹੀ ਜਾਂਦੇ ਮਾਤਾ ਅਪਸੈਟ ਕਿਉਂ ਆ?